ਬਾਈ ਜੀ, ਆਹ ਵੀਡੀਓ ਹੈਗੀ ਆ himachal, ਜਦੋਂ ਨੈਣਾ ਦੇਵੀ ਦੇ ਦਰਸ਼ਨ ਕਰਕੇ ਆਉਂਦੇ ਆ ਨਾ ਆਪਾਂ ਮਾਤਾ ਦੇ, ਤਾਂ ਜਦੋਂ ਥੱਲੇ ਉਤਰਦੀਆਂ ਦੁਕਾਨਾਂ ਲੱਗੀਆਂ ਹੁੰਦੀਆਂ, ਉੱਥੇ ਬਾਈ ਜੀ ਤੁਹਾਨੂੰ ਆਹ ਚੀਜ਼ ਮਿਲੇਗੀ। ਨੇਪਾਲ ਦੀ ਕੁੜੀ ਹੈ ਜੀ, ਨੇਪਾਲ ਦੀ ਕੁੜੀ ਉੱਥੇ ਅਲੱਗ-ਅਲੱਗ ਕੰਟਰੀਆਂ ਦੇ ਸਿੱਕੇ ਵੇਚ ਰਹੀ ਹੈ। ਸਿੱਕੇ ਇਹਦੇ ਵਿੱਚ ਤੁਹਾਨੂੰ ਇੰਡੀਅਨ ਵੀ ਮਿਲਣਗੇ, ਨੇਪਾਲ ਦੇ ਵੀ ਮਿਲਣਗੇ, ਅਮਰੀਕਾ ਦੇ ਵੀ ਮਿਲਣਗੇ, ਕੈਨੇਡਾ ਦੇ ਵੀ ਮਿਲਣਗੇ। ਹਰ ਤਰ੍ਹਾਂ ਦਾ ਇੱਥੇ ਕਰੰਸੀ ਦਾ ਤੁਹਾਨੂੰ ਸਿੱਕਾ ਮਿਲੇਗਾ, ਹਰ ਤਰ੍ਹਾਂ ਦਾ ਸਿੱਕਾ ਮਿਲੂਗਾ। ਤੇ ਆਹ ਦੇਖੋ ਨੈਣਾ ਦੇਵੀ ਆ। ਤੇ ਬਾਈ ਜੀ ਇਹਨਾਂ ਸਿੱਕਿਆਂ ਦਾ ਰੇਟ, ਜਿਹੜਾ ਸਿੱਕਾ ਇੰਡੀਆ ਦਾ ਇੱਕ ਇੱਕ ਰੁਪਏ ਦਾ ਨਾ, ਜਿਵੇਂ ਪੁਰਾਣੀਆਂ ਛੱਲੀਆਂ ਛੁੱਲੀਆਂ ਛਪੀਆਂ ਹੁੰਦੀਆਂ ਸੀ ਜਾਂ ਜਿਵੇਂ, ਉਹ ਵੀ ਇੱਥੇ ਆ ਕੇ ਇਹ ਕੁੜੀ ਛੇ ਸੌ ਛੇ ਸੌ ਰੁਪਏ ਦਾ, ਪੰਜ ਪੰਜ ਸੌ ਦਾ, ਤਿੰਨ ਤਿੰਨ ਸੌ ਦਾ ਸਿੱਕਾ ਦੇ ਰਿਹਾ। ਆਹ ਦੇਖੋ ਭਰਾ ਦੇਖ ਰਹੇ ਨੇ ਸਿੱਕੇ, ਤੇ ਇਹਨਾਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਕਿੰਨੇ ਜ਼ਿਆਦਾ ਸਿੱਕੇ ਨੇ। ਜਦੋਂ ਰੇਟ ਪੁੱਛਿਆ ਸੀ ਯਾਰ, ਆਹ ਦੇਖੋ ਮੋਹਰੀ ਵਾਲਾ ਸਿੱਕਾ, ਠੀਕ ਹੈ, ਇਹਦੇ ਵਿੱਚ ਗੋਲ ਗੋਲ ਸਿੱਕਾ, ਇਹਦੇ ਵਿੱਚ ਮੋਹਰੀ ਕੱਢੀ ਹੋਈ ਆ। ਤੇ ਇਹ ਸਿੱਕਾ ਪਤਾ ਕਿੰਨੇ ਦਾ ਦੱਸਿਆ ਤੁਹਾਨੂੰ? ਸੱਤ ਸੌ ਰੁਪਏ ਦਾ। ਇਹ ਕਹਿੰਦੇ ਜਦੋਂ ਅਸੀਂ ਪੁੱਛਿਆ ਨਾ ਵੀ ਇਹ ਕਿਉਂ ਵੇਚਦੇ ਹੋ, ਕਹਿ ਰਹੀ ਇਹਨਾਂ ਦੀਆਂ ਬੋਲੀਆਂ ਲੱਗਦੀਆਂ ਨੇ, ਇਹ ਮਹਿੰਗੇ ਵਿਕਦੇ ਨੇ। ਮੰਨ ਲਓ ਅੱਜ ਲੈ ਗਏ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਸਿੱਕੇ ਦੀ ਸੋਸ਼ਲ ਮੀਡੀਆ 'ਤੇ ਜਾਂ ਔਨਲਾਈਨ ਕਿਸੇ ਵੈਬਸਾਈਟ 'ਤੇ ਉੱਥੇ ਪਾ ਦਿਓ ਇਹਦੀ ਫੋਟੋ ਖਿੱਚ ਕੇ, ਉੱਥੇ ਬੋਲੀਆਂ ਲੱਗਦੀਆਂ ਨੇ। ਅਸੀਂ ਸਸਤੇ ਤਾਂ ਦੇ ਰਹੇ ਹਾਂ ਕਿਉਂਕਿ ਸਾਡੇ ਕੋਲ ਹੈਗੇ ਆ ਅਤੇ ਸਾਡਾ ਤਾਂ ਬਿਜ਼ਨਸ ਆ, ਅਸੀਂ ਲੋਕਾਂ ਕੋਲੋਂ ਇਕੱਠੇ ਕਰਕੇ ਲੈ ਕੇ ਆਉਂਦੇ ਹਾਂ, ਅਲੱਗ-ਅਲੱਗ ਲੋਕਾਂ ਕੋਲੋਂ, ਅਤੇ ਇੱਥੇ ਆ ਕੇ ਅਸੀਂ ਸੇਲ ਕਰਦੇ ਹਾਂ ਬਾਈ ਜੀ। ਆਹ ਦੇਖੋ ਲੋਕਾਂ ਦਾ ਇੱਦਾਂ ਦਾ ਬਿਜ਼ਨਸ ਆ। ਨੇਪਾਲ ਨੇਪਾਲ ਦੀ ਕੁੜੀ ਆ ਅਤੇ ਐਨਕਾਂ ਵੀ ਰੱਖੀਆਂ ਹੋਈਆਂ ਅਤੇ ਆਹ ਸਿੱਕੇ ਰੱਖੇ ਹੋਏ ਆ, ਬਹੁਤ ਸਾਰੇ ਸਿੱਕੇ ਸੀ। ਇਹ ਇਕੱਲੇ ਇੱਥੇ ਨਹੀਂ ਦਿਖ ਰਹੇ, ਬੈਗ ਦੇ ਵਿੱਚ ਵੀ ਸਿੱਕੇ ਆ। ਅਤੇ ਆਹ ਦੇਖੋ ਨੈਣਾ ਦੇਵੀ ਦਾ ਦ੍ਰਿਸ਼ ਆ ਬਾਈ ਜੀ। ਨੈਣਾ ਦੇਵੀ ਤੁਹਾਨੂੰ ਇਹ ਕੁੜੀ ਮਿਲ ਜੂਗੀ ਜਦੋਂ ਆਪਾਂ ਵਾਪਸ ਆਉਂਦੇ ਆ ਥੱਲੇ ਪਾਰਕਿੰਗ ਵਾਲੀ ਸਾਈਡ, ਉੱਧਰ ਤੁਹਾਨੂੰ ਇਹ ਦੁਕਾਨ ਮਿਲੇਗੀ। ਜੇਕਰ ਤੁਹਾਨੂੰ ਇਹ ਸਿੱਕਿਆਂ ਦੀ ਨੌਲੇਜ ਹੈਗੀ ਆ ਵੀ ਕਿਉਂ ਵੇਚਦੇ ਨੇ, ਤੁਹਾਨੂੰ ਮੈਂ ਤਾਂ ਦੱਸਤਾ ਜੋ ਕੁੜੀ ਨੇ ਦੱਸਿਆ, ਬਾਕੀ ਤੁਹਾਨੂੰ ਵੱਖਰੀ ਜਾਣਕਾਰੀ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।